ਸਤਿ ਸ੍ਰੀ ਅਕਾਲ ਜੀ ਸਾਰੇ ਚਾਹਣ ਵਾਲਿਆਂ ਨੂੰ। ਅੱਜ ਤੁਹਾਨੂੰ ਦਿਖਾਉਨੇ ਆ ਵੀ ਆਹ ਦੇਖੋ, ਸ਼ੈੱਡ ਤਿਆਰ ਕੀਤਾ ਜੀ ਇਹਨਾਂ ਨੇ ਗਾਈਆਂ ਦਾ, ਤੇ ਆ ਆ ਜਿਹੜੇ ਇਹਨਾਂ ਦੇ ਬੰਦੇ ਆ ਗੋਰੇ ਦੇ ਨਾਲ, ਤੇ ਇਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਜ- ਇਸ਼ਾਰਾ ਹੀ ਸਮਝਦੇ ਆ ਇਹ। ਆ ਤੁਹਾਨੂੰ ਮਿਲਾਉਂਦੇ ਆ ਗੋਰੇ ਨਾਲ। ਹਾਂ ਵੀ, ਸਤਿ ਸ੍ਰੀ ਅਕਾਲ ਗੋਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਆ ਜੀ।
ਕੀ ਬਣਦਾ ਵਾ?
ਬਸ ਚਾਦਰਾਂ ਪਾਉਣ ਲੱਗਿਆ ਜੀ ਅੱਜ।
ਅੱਛਾ, ਇਹ ਕੰਪਲੀਟ ਹੋ ਗਿਆ। ਕਿੰਨੇ ਬਾਈ ਕਿੰਨੇ ਦਾ ਇਹ?
ਇਹ ਇੱਕ ਸੌ ਦਸ ਫੁੱਟ ਬਾਈ ਸੌ ਦਾ ਜੀ।
ਇੱਕ ਸੌ ਦਸ ਬਾਈ ਸੌ, ਠੀਕ ਹੈ। ਕਿੰਨੇ ਦਿਨਾਂ 'ਚ ਤਿਆਰ ਇਹ ਕਰਤਾ ਤੂੰ ਚਾਦਰਾਂ ਤੇ?
ਇਹ ਪੰਦਰਾਂ ਦਿਨਾਂ ਚ ਕਰਤਾ ਜੀ।
ਪੰਦਰਾਂ ਦਿਨਾਂ 'ਚ ਚਾਦਰਾਂ ਤੇ ਲੈ ਗਏ ਹੈ। ਆਹ ਸਣੇ ਵਿੱਚੇ ਪਿੱਲਰ ਪੁੱਲਰ ਸਾਰਾ ਕੁਝ ਲਾ ਕੇ ਹੈ।
ਸਭ ਕੁਝ ਕਰਕੇ, ਪਿੱਲਰ ਕੱਢ ਕੇ ਦਿੰਨੇ ਆ, ਸਭ ਤਿਆਰ ਕਰਕੇ ਦਿੰਨੇ ਆ, ਟੀਚਨ ਕਰਕੇ।
ਅੱਛਾ, ਤੇ ਆਪਣਾ ਨੰਬਰ ਬੋਲੀ ਦਾ ਜੇ ਕਿਸੇ ਨੂੰ ਲੋੜ ਹੋਵੇ ਤਾਂ ਫਿਰ।
ਹਾਂਜੀ, nine nine one four two five one five two four.
Okay.
ਹਾਂਜੀ।
ਠੀਕ ਆ। ਇਹ ਦੇਖ ਲਓ, ਕੰਮ ਬਿਲਡਿੰਗ ਦਾ ਵੀ ਕਰਦੇ ਆ ਤੇ ਪੜ੍ਹਿਆ ਲਿਖਿਆ ਵੀ ਹੈ ਇਹ। ਪ- ਇਹਨੇ ਨਾ ਦੂਸਰਾ ਐਵੇਂ ਆਏ ਨਹੀਂ ਵੀ ਕਈ ਕਈ ਬੰਦੇ ਕਹਿੰਦੇ ਆ ਵੀ ਦਿਹਾਤੀ ਜੇ ਕੰਮ ਇਹ ਕਰਦੇ ਆ, ਤੇ ਮਾਲ ਭੱਤਾ ਵੀ ਪੂਰਾ ਹੀ ਆਏ, ਜਾਣੀ ਉਹੀ ਜੀ ਗੱਲ ਨਹੀਂ ਹੈ ਬਈ ਡਿਜੀਟਲ ਵੀ ਪੂਰੇ ਹੀ ਆ ਬੰਦੇ। ਤੇ ਜਾਣੀ ਇਹਦੀ ਕੀਤੀ ਹੋਈ ਆ, ਤੂੰ ਇਹਦੀ ਡਬਲ ਐਮ ਏ ਕਿਹੜੀ ਇਹਦੀ ਇੰਗਲਿਸ਼ ਚ ਕੀਤੀ ਸੀ ਕਿ ਪੰਜਾਬੀ ਦੀ ਕੀਤੀ ਸੀ? ਹੈ ਡਬਲ ਐਮ ਏ ਆ ਬੰਦਾ ਇਹ, ਤੇ ਜਿੰਨੇ ਵੀ ਬੰਦੇ ਆ ਇਹਦੇ ਨਾਲ, ਤੇ ਇਹ ਜਾਣੀ ਆਏ ਨਹੀਂ, ਮਾੜੀ ਮੋਟੀ ਗੱਲ ਨਹੀਂ। ਆਹ ਦੇਖ ਲਓ, ਐਨਕਾਂ ਉਨਕਾਂ ਲੱਗੀਆਂ, ਪੂਰੇ ਫੁੱਲ ਟੌਰੀ ਬੰਦੇ ਆ। ਐਂ ਕੋਈ ਕਹਿ ਨਹੀਂ ਸਕਦਾ ਵੀ ਇਹ ਆਹ ਕੰਮ ਕਰਦੇ ਆ। ਤੇ ਉਹ ਤੁਹਾਡੀ ਬਿੱਲੀ ਅੱਜ ਕਿੱਥੇ ਆ? ਬਿੱਲੀ ਤੇ ਆਏ ਆ? ਬਿੱਲੀ ਤੇ ਆਏ ਆ ਅੱਜ।
ਹੂੰ।
ਤੇ ਹੁਣ ਇਹਨਾਂ ਤੋਂ ਪੁੱਛਾਂਗੇ ਵੀ ਕਿਵੇਂ ਆ, ਵੀ ਤੁਹਾਡਾ ਕਿਹੜਾ ਪਿੰਡ ਆ ਤੇ ਕੀ ਹਿਸਾਬ ਕਿਤਾਬ ਆ, ਦੱਸਿਓ ਮਾੜਾ ਜਿਹਾ ਵੀ ਵੀਡੀਓ 'ਚ ਗੋਰੇ।
ਪਿੰਡ ਆਪਣਾ ਰਸੂਲਪੁਰ ਜੀ।
ਅੱਛਾ।
ਰਸੂਲਪੁਰ ਜੰਡੀ।
ਅੱਛਾ।
ਹਾਂਜੀ।
ਤੇ ਕੀ ਸਕੁਅਰ ਫੁੱਟ ਲੈਂਦੇ ਆ, ਜਿਵੇਂ ਆਹ ਸ਼ੈੱਡ ਆ, ਜਿਵੇਂ ਸੌ ਇੱਕ ਸੌ ਦਸ ਦਾ?
ਆਪਾਂ ਹੀ ਪੰਦਰਾਂ ਰੁਪਏ ਸਕੁਅਰ ਫੁੱਟ ਲੈਨੇ ਆ, ਪਿੱਲਰ ਗੱਡ ਕੇ, ਰੰਗ ਕਰਕੇ, ਪ੍ਰਾਈਮਰ ਐਨ ਤਿਆਰ ਕਰਕੇ ਦਿੰਨੇ ਆ।
ਠੀਕ ਆ। ਉੱਡਣ ਦੀ ਗਾਰੰਟੀ ਆ?
ਫੁੱਲ ਗਾਰੰਟੀ, ਆਪਣਾ ਲਾਂਭਾ ਨਹੀਂ ਆਇਆ ਕਿਤੇ, ਬਾਈ ਸਾਲ ਹੋ ਗਏ ਕੰਮ ਕਰਦੇ।
ਅੱਛਾ, ਕਿੰਨੇ ਕੁ ਪਾਤੇ ਸ਼ੈੱਡ, ਆਈਡੀਆ?
ਬਹੁਤ ਪਾਤੇ।
ਆਈਡੀਆ?
ਪਾ ਦਊ ਸੌ ਡੇਢ ਸੌ ਸੈੱਟ ਪਾ ਦਊ।
ਅੱਛਾ।
ਬਾਕੀ ਮੇਰੇ ਬੰਦੇ ਨੂੰ ਵੱਧ ਬਤਾਇਆ ਇੱਧਰ ਬਿਆਨ ਦੇ।
ਇੱਧਰ ਆ ਮਾੜਾ ਜਿਹਾ।
ਫੜ ਐਨਕਾਂ ਲਾ ਕੇ ਦੇ ਬਿਆਨ।
ਤੇ ਇੱਧਰ ਆ ਯਾਰ, ਤੂੰ ਵੀ ਆ ਇੱਥੇ। ਪੂਰਾ ਸੈੱਟ ਦਿਖਾਓ ਯਾਰ ਪਹਿਲੋਂ ਤੁਸੀਂ ਆਦਾ ਪੂਰੀ ਟੀਮ ਜਿਹੜੀ ਆ ਤੇਰੀ, ਟੀ ਟੀਮ ਮੈਂਬਰ ਸਾਰੇ ਖੜਨ।
ਟੀਮ। ਚਾਰ ਬੰਦੇ ਘੱਟ ਆ ਗਏ ਅੱਜ।
ਚਾਰ ਬੰਦੇ ਹਜੇ ਘੱਟ ਆ।
ਹਲੇ ਚਾਰ ਬੰਦੇ ਆਏ ਨੇ ਹਜੇ, ਚਾਰ ਘੱਟ।
ਲਾਈਨ 'ਚ ਖੜੀਦਾ ਹੁੰਦਾ ਮਾੜਾ ਜਿਹਾ, ਕਿਉਂ ਇਹ ਵੀਡੀਓ ਜਾਣੀ ਆ, ਤੁਹਾਨੂੰ ਕੰਮ ਵੀ ਮਿਲਣਾ ਇਸ ਕੰਮ ਤੇ।
ਖੜ ਮਾੜਾ ਐਵੇਂ ਆਇਆ ਭਾਈ, ਖੜ ਯਾਰ ਨਾਲ।
ਹਾਂ, ਇੰਟਰਨੈਸ਼ਨਲ ਲੈਵਲ ਤੇ ਜਾਣੀ ਆ।
ਹਾਂ, ਇਹ ਵੀ ਹੋ ਸਕਦਾ ਵੀ ਤੁਹਾਨੂੰ ਕੋਈ ਸਪਾਂਸਰ ਕਰ ਦੇਵੇ ਕੋਈ।
ਪੰਜਾਬੀ ਨੰਬਰ ਬੋਲ ਦੇ ਕਾ ਆਪਣਾ।
ਪੰਜਾਬੀ 'ਚ ਵੀ ਦੱਸ ਦੇ।
ਨੜਿਨਵੇਂ ਇੱਕ ਬਿਆਲੀ ਇਕਵੰਜਾ ਪੰਜ ਚੌਵੀ,
ਦੁਬਾਰਾ ਫੇਰ ਦੱਸ ਦੇ।
ਨੜਿਨਵੇਂ ਇੱਕ ਬਿਆਲੀ ਇਕਵੰਜਾ ਪੰਜ ਚੌਵੀ।
ਠੀਕ ਆ, ਰੱਬ ਕਰੇ ਤੁਹਾਨੂੰ ਬਹੁਤ ਕੰਮ ਮਿਲੇ ਤੇ ਐਂ ਤੁਸੀਂ ਕੰਮ ਕਰਦੇ ਰਹੋ। ਤੇ ਹੋਰ ਕੋਈ ਨਵੀਂ ਤਾਜ਼ੀ ਦੱਸਣੀ ਹੋਵੇ ਗੱਲ, ਕੋਈ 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 ਸੁਝਾਅ ਦੇਣਾ ਹੋਵੇ ਲੋਕਾਂ ਨੂੰ?
ਮਾਲੇ ਮਾਲ ਨਹੀਂ ਖੜਿਆ, ਬਾਅਦ ਚ ਦਿੰਦੇ ਆ।
ਹੂੰ
ਮਾਲ ਮੂਲ ਖੜ ਲੈਂਦੇ ਹਜੇ, ਇਹ ਤਾਂ ਮਾਲ ਖੜਿਆ ਹੀ ਨਹੀਂ।
ਸੁਝਾਅ ਤਾਂ ਆਹੀ ਹੈ, ਦੱਸ ਦਿਓ ਵੀ ਇਹ ਆਹ ਪਿੱਲਰ ਵਧੀਆ ਰਹਿੰਦੇ ਆ ਜੀ, ਦੂਜੇ ਜਿਹੜੇ ਪਿੱਲਰ ਬਣਾਉਂਦੇ ਉਹ ਮਹਿੰਗੇ ਪੈ ਜਾਂਦੇ ਆਪਾਂ ਨੂੰ।
ਆਏ
ਅੱਛਾ,
ਇਹ ਪਿੱਲਰ ਆਪਾਂ ਨੂੰ ਸਸਤਾ ਪੈਂਦਾ ਵਾ।
ਠੀਕ ਆ,
ਹਾਂਜੀ, ਉਹ ਪਿੱਲਰ ਮਹਿੰਗਾ ਪੈ ਜਾਂਦਾ। ਜਾਣੀ ਸੁਝਾਅ ਤਾਂ ਇਹੀ ਆ ਵੀ ਲੋਹੇ ਦੀ ਬਚਤ ਆ।
ਠੀਕ ਆ।
ਕਈ ਹੁਣ ਐਂਗਲਾਂ ਦੇ ਬਣਾਉਂਦੇ ਆ, ਐਂਗਲਾਂ ਭਾਰੀਆਂ ਹੁੰਦੀਆਂ ਵਾ।
ਤੇ ਚਾਦਰਾਂ ਦਾ ਚੜ੍ਹਾਅ ਘੱਟ ਦਿੰਦੇ ਆ ਲੋਕ, ਤਾਂਹੀਓ ਇਸ ਕਰ ਚਾਦਰਾਂ ਦੀ ਭੰਨ ਤੋੜ ਜ਼ਿਆਦਾ ਹੁੰਦੀ ਹੈ, ਚੜ੍ਹਾਅ ਘੱਟ ਦੇਣ ਦੇ ਕਾਰਨ।
ਅੱਛਾ ਗੋਰੇ, ਉਹ ਹਰੇਕ ਵੀਡੀਓ 'ਚ ਬੰਦੇ ਜਾਣੀ ਕਹਿਣ ਵਾਲੇ, ਆਪਾਂ ਜੱਕਦੇ ਤਾਂ ਹੈ ਨਹੀਂ ਇਸ ਗੱਲ ਲਈਓ, ਉਹ ਕਹਿੰਦੇ ਹੁੰਦੇ ਨਾ ਵੀ ਜਿਹੜਾ ਵੀਡੀਓ ਦੇਖ ਕੇ ਆਵੇ ਉਹਨੂੰ ਕੋਈ ਡਿਸਕਾਊਂਟ ਹੈਗਾ?
ਦਵਾਂਗੇ,
ਹਾਂ, ਥੋੜਾ ਬਹੁਤ ਡਿਸਕਾਊਂਟ ਤਾਂ ਕਰਾਂਗੇ, ਥੋੜਾ ਬਹੁਤ ਤਾਂ ਕਰਾਂਗੇ।
ਹੈਂ? ਜੇ ਕੋਈ ਮੇਰਾ ਨਾਂ ਲਵੇ ਆ ਕੇ ਵੀ ਮੈਂਬਰ ਨੇ ਭੇਜਿਆ, ਹੂੰ
ਕੋਈ ਗੱਲ ਨਹੀਂ, ਜ਼ਰੂਰ ਮਾਨਤਾਨ ਕਰਾਂਗੇ।
ਉਹਦਾ ਡਿਸਕਾਊਂਟ ਦਿਓਗੇ, ਕੋਈ ਸ਼ੈਲ ਲਾ ਲਓਗੇ?
ਨਹੀਂ ਨਹੀਂ, ਕਰਾਂਗੇ ਮਾਨਦਾਨ।
ਹਾਂ, ਗੱਲ ਇਹ ਆ, ਜਿਹੜਾ ਕੋਈ ਵੀਡੀਓ ਦੇਖ ਕੇ ਬੰਦਾ ਆਇਆ ਉਹਦੇ ਕੱਪੜੇ ਨਾ ਲਾ ਲਿਓ।
ਨਹੀਂ ਨਹੀਂ, ਨਵੇਂ ਦੇਵਾਂਗੇ ਲਪਾ ਕੇ।
ਹਾਂ, ਨਹੀਂ ਉਹਦੇ ਨਾਲ ਕੋਈ ਹਿਸਾਬ ਕਿਤਾਬ ਨਾਲ, ਉਹ ਹਿਸਾਬ ਨਾਲ ਸਬਸਿਡੀ ਵਗੈਰਾ ਉਹਨੂੰ ਦੇ ਦਿਓ।
ਹਾਂ,
ਠੀਕ ਆ?
ਹਾਂਜੀ
ਸਬਸਿਡੀ ਦੇਵਾਂਗੇ।
ਠੀਕ ਆ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਵੀਡੀਓ ਦੇਖਣ ਵਾਲਿਆਂ ਦਾ।
ਹਾਂਜੀ ਹਾਂਜੀ ਜ਼ਰੂਰ।
ਠੀਕ ਹੈ ਜੀ, ਓਕੇ।